ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਪਹਿਲਾਂ ਵੀ ਆਪਾਂ ਇਸ ਘਰੋਂ ਇੱਕ ਵੀਡੀਓ ਅਪਲੋਡ ਕੀਤੀ ਆ। ਅੱਜ ਇੱਕ ਜਰਸੀ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਦਰਸ਼ਨ ਸਿੰਘ ਆ, ਪਿੰਡ ਸਿੰਘਾਂ ਵਾਲਾ, ਫੋਨ ਨੰਬਰ ਹੈਗਾ ਬਾਹਠ ਅੱਠ ਉਨਤਾਲੀ ਪਝੱਤਰ ਦੋ ਪਚਾਸੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ।
ਠੀਕ ਆ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਵਿਕ ਗਿਆ ਜੀ ਮਾਲ?
ਹਾਂ ਜੀ ਹਾਂ, ਵੇਚ ਗਿਆ ਸੀਗਾ।
ਠੀਕ ਆ ਬਾਈ, ਕਿੰਨਵਾਂ ਸੂਆ ਸੂੰਦੀ ਆ ਜੀ ਇਹ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ, ਦਿਨ ਕਿੰਨੇ ਲੈ ਜੂ ਜੀ?
ਦਿਨ ਵੀਰੇ ਇੱਕ ਹਫ਼ਤਾ ਲੈ ਜਾਊਗੀ। ਹਾਂ, ਪਿਛਲੇ ਸੂਏ ਵੀਰੇ ਜਿਨ੍ਹਾਂ ਤੋਂ ਲਿਆਂਦੀ ਉਹ ਕਹਿੰਦੇ ਵੀ ਸੋਲਾਂ ਲੀਟਰ ਦੁੱਧ ਕੱਢਿਆ ਜੀ।
ਠੀਕ ਆ ਜੀ, ਪਿਛਲੇ ਸੂਏ ਕਿੰਨਾ ਕੁ ਦੁੱਧ ਪੁੱਛਦਾ? ਠੀਕ ਆ ਜੀ, ਇੱਕ ਯਾਰ ਪਲੱਸ ਜਾਊਗੀ।
ਹਾਂ, ਐਲਟੀ ਪਲੱਸ ਹੀ ਜਾਊਗੀ, ਜਾਣੀ ਕਿ ਆਪਾਂ ਸੋਲਾਂ ਮੰਨ ਕੇ ਦੇਣੀ ਆ।
ਠੀਕ ਆ, ਥਣਾਂ ਦੀ ਥਣਾਂ ਦੀ ਓਕੇ ਆ ਜੀ?
ਬਾਕੀ ਬਰੀਡ ਬਹੁਤ ਵਧੀਆ, ਥਣਾਂ ਦੀ ਜਮਾ ਓਕੇ ਜੀ, ਗਾਰੰਟੀ ਆ।
ਠੀਕ ਆ ਜੀ, ਤੋਰ ਕੇ ਸੀਲ ਸਾਊ ਵੀ ਪੂਰੀ ਬਾਈ?
ਹਾਂ, ਸੀਲ ਸਾਊ ਵੀਰੇ ਫੁੱਲ, ਕਿਵੇਂ ਮਰਜ਼ੀ ਹੱਥ ਲਾਈਏ ਜੀ ਬਹਿ ਕੇ।
ਲਓ ਜੀ, ਜਿਵੇਂ ਮਰਜ਼ੀ ਚਾਹੇ ਜਵਾਕ ਬੈਠੇ ਰਹਿਣ।
ਹਾਂ, ਕਿਵੇਂ ਮਰਜ਼ੀ ਹੱਥ ਲਾਈਏ, ਸੀਲ ਸਾਊ ਵਾਲੀ ਪੂੰਛ ਵੀ ਚੱਕ ਲੈਂਦੀ ਆ ਦੇਖੋ ਨਾਲ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ।
ਹਾਂ, ਬਹੁਤ ਸੀਲ ਸਾਊ।
ਦੂਜਾ ਸੂਆ ਲਗਭਗ ਬਾਈ ਦੱਸਦਾ ਕਿ ਹਫਤਾ ਲੈ ਜੂਗੀ। ਪਿਛਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਹੈਗਾ, ਐਤਕੀ ਵੀ ਬਾਈ ਕਹਿੰਦਾ ਆਪਾਂ ਸੋਲਾਂ ਕਹਿ ਕੇ ਦੇਣੀ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ ਲੈ ਜੂਗਾ।
ਹੂੰ
ਡੇਟ ਰੋਕ ਲਈ ਵੀਰ, ਡੇਟ ਮੁਤਾਬਕ ਹਫਤਾ ਪਿਆ ਤੇ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਬਾਕੀ ਕੱਦ ਕਾਠ ਤੇ ਹੈਵੀ ਬੋਡੀ weight ਦੀ ਆ। ਆਪਾਂ ਹਾਈਟ ਚੈੱਕ ਕਰਾ ਦਾਂਗੇ ਮਾੜੀ ਜੀ, ਅੰਦਾਜ਼ਾ ਲਓ ਹਿਸਾਬ ਜੀ ਸਾਢੇ ਕੁ ਚਾਰ ਫੁੱਟ ਹੋਊਗੀ ਹਾਈਟ, ਸਾਢੇ ਚਾਰ ਤੋਂ ਪੰਜ ਦੇ ਵਿੱਚ ਵਿੱਚ, ਯਾਨੀ ਜੇ ਜਰਸੀ ਦੇ ਮੁਕਾਬਲੇ ਗੱਲ ਕਰਗੇ ਤਾਂ ਦਰਮਿਆਨੀ ਹਾਈਟ ਦੀ ਆ, ਆਪਾਂ ਛੋਟੀ ਨਹੀਂ ਇਹਨੂੰ ਕਹਿ ਸਕਦੇ।
ਹਾਂ
ਇੱਕ ਤਾਂ ਹੁੰਦੀ ਬਹੁਤ ਛੋਟੀ, ਆਪਾਂ ਦੂਰੋਂ ਵੀ ਕਰਕੇ ਵੀ ਦਿਖਾ ਦਾਂਗੇ ਬਈ ਦਰਮਿਆਨੀ ਹਾਈਟ ਵਾਲੀ ਜਰਸੀ ਆ। ਬਾਕੀ ਝੋਲ ਹਵਾਨੇ 'ਚ ਚੰਗੀ ਪਈ ਆ, ਦੇਖ ਸਕਦੇ ਹੋ ਗਿੱਠ ਵਾਂਗੂ ਝੋਲ ਪਈ ਆ।
ਹਾਂ ਹਾਂ ਝੋਲ ਬਹੁਤ ਪਈ ਆ ਵੀਰੇ, ਆ ਦੇਖੋ। ਹਾਂ, ਬਾਕੀ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ।
ਹਾਂਜੀ
ਬਾਕੀ ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ।
ਹਾਂ,
ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਬਾਕੀ ਵੀਰੇ ਲੇਵਾ ਬਹੁਤ ਚੰਗਾ ਬਣਾਊਗੀ ਇਹ, ਆਰਡਰ ਬਹੁਤ ਵਧੀਆ ਕੱਢੂਗੀ।
ਮੇਨ ਗੱਲ ਆ,
ਆ ਮਗਰੋਂ ਸਟਾਰਟ ਹੁੰਦਾ ਗਾ ਧੁੰਨੀ ਤੱਕ ਜਾਂਦਾ।
ਸਹੀ ਗੱਲ ਆ ਜੀ, ਲੇਵਾ ਦਿਨਾਂ ਤੇ ਕਰਮ ਵਾਲੀ ਚੰਗਾ ਬਣਾ ਲੂਗੀ, ਕਿਉਂਕਿ ਅੱਜ ਹਜੇ ਕੱਚੀ ਆ, ਹਫਤਾ ਤਾਂ ਡੇਟ ਮੁਤਾਬਕ ਪਿਆ।
ਹਾਂਜੀ ਹਾਂ ਹਾਂ ਹੂੰ।
ਬਾਕੀ ਜੇ ਪਸ਼ੂ ਸੌਖਾ ਤਾਂ ਇੱਕ ਦਿਨ ਉੱਪਰ ਵੀ ਲੈ ਜਾਂਦਾ। ਮੁੱਲ ਬਈ ਇਹਦਾ?
ਮੁੱਲ ਵੀਰੇ ਜਮਾ ਜਾਇਜ਼ ਆ, ਲੈਣ ਦੇਣ ਵਾਲੀ ਗੱਲ ਹੀ ਕਰਨੀ, ਪਚਵੰਜਾ ਹਜ਼ਾਰ ਦੀ ਦੇਣੀ ਆ, ਛੋਟ ਹੀ ਕਰਾਂਗੇ।
ਠੀਕ ਆ ਜੀ, ਲੈਣ ਦੇਣ ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਈਆ, ਬਾਕੀ ਉਹਦੇ ਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ ਹਾਂ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।